ਅਸੀਂ ਤੁਰੇ ਫਿਰਦੇ ਆ ਤੇ ਫਿਰ ਆਪਾਂ ਨੂੰ ਵੀ ਫਰਜ਼ ਬਣਦਾ ਨਾ। ਆਪਣੇ ਏਰੀਆ 'ਚ ਕਿਵੇਂ ਗੁੰਡਾਗਰਦੀ ਹੋ ਗਈ, ਕੌਣ ਕਿਵੇਂ ਕਰ ਗਿਆ, ਕੀ ਜ਼ਰੂਰਤ ਹੈਗੀ ਇੰਨੀ ਯਾਰ?
ਸਰ, ਜਿਵੇਂ ਕਹਿੰਦੇ ਘੰਟਾ ਪਹਿਲਾਂ ਆਈ ਜੀ, ਅੱਧਾ ਘੰਟਾ ਵੀ ਦੋ ਵਾਰੀ ਆ ਗਏ। ਪਹਿਲਾਂ ਤੇ ਕਿਸੇ ਨੂੰ ਕਰ ਲਈ ਜੀ, ਇੱਕ ਮਿੰਟ ਕੋਈ ਨਹੀਂ, ਦੱਸਣਾ ਇੱਕ ਵਾਰ ਵੀ ਸਰ ਰਿੰਗੀ ਕਰ ਦਿੰਦੇ ਵੀ ਕੋਈ ਇਦਾਂ ਦਾ ਇੰਸੀਡੈਂਟ ਘੰਟਾ ਪਹਿਲਾਂ।
ਨਹੀਂ, ਆਲੇ ਦੁਆਲੇ ਕਿਸੇ ਨੇ ਨਹੀਂ ਇੱਥੇ ਕੈਮਰੇ ਕੂਮਰੇ ਚੈੱਕ ਕੀਤੇ ਸਾਰੇ? ਚਲੋ, ਹੁਣ ਆਪਾਂ ਇੱਥੇ ਖੜੇ ਕੀ ਕਰਦੇ? ਇੱਥੇ ਹੋ ਗਿਆ ਫਿਰ ਉੱਥੇ ਬੱਚੇ।
ਉਹ ਸਰ, ਉਹ ਨਹੀਂ
ਗੋਲੀਆਂ ਚੱਲੀਆਂ ਨੇ ਜੀ, ਕਹਿੰਦੇ ਬੁਰੀ ਤਰ੍ਹਾਂ ਜ਼ਖਮੀ ਆ ਮਾਲਕ ਜਿਹੜੇ ਨੇ।
ਮੌਕੇ ਤੇ ਪਹੁੰਚਿਓ ਸਰ।
ਸਭ ਤੋਂ ਵੱਧ ਤਾਂ ਮੈਨੂੰ ਸ਼ਰਮਿੰਦਗੀ ਆ ਕਿਉਂਕਿ ਮੇਰੇ ਏਰੀਏ 'ਚ ਲਾਅ ਐਂਡ ਆਰਡਰ ਅੱਜ ਫੇਲ ਹੋਇਆ। ਔਰ ਸਭ ਤੋਂ ਪਹਿਲਾਂ ਤਾਂ ਮੈਂ ਦੇਖਦਾ ਬੇਟੇ ਨੂੰ, ਬੱਚੇ ਨੂੰ ਦੇਖੀਏ ਜਿਹਦੇ ਇਹ ਸੱਟ ਵੱਜੀ ਆ, ਗੋਲੀ ਵੱਜੀ ਹੈਗੀ ਆ। ਪਹਿਲਾਂ ਤਾਂ ਆਪਾਂ ਉੱਥੇ ਮੈਂ ਜਾ ਰਿਹਾ ਹੈਗਾ, ਮੈਂ ਤਾਂ ਪਹਿਲਾਂ ਮੈਨੂੰ ਨਹੀਂ ਪਤਾ ਹਸਪੀਟਲ ਆ ਗਏ, ਤੁਹਾਡੇ ਮਾਧਿਅਮ ਦੇ ਰਾਹੀਂ ਪਤਾ ਲੱਗਿਆ ਵੀ ਹਸਪੀਟਲ ਹੈਗੇ ਨੇ। ਮੈਂ ਤਾਂ ਜਦੋਂ ਕਾਲ ਆਈ, ਮੈਂ ਤਾਂ 7-8 ਮਿੰਟ 'ਚ ਪਹੁੰਚ ਗਿਆ। ਤੇ ਕੋਈ ਨਹੀਂ, ਕਰਦੇ ਆ, ਬਖਸ਼ਾਂਗੇ ਤਾਂ ਨਹੀਂ ਵਿਰੋਧੀਆਂ ਨੂੰ ਜਿਹੜੇ ਵੀ ਇਹ।
ਐਮਐਲਏ ਸਾਹਿਬ ਕਹਿੰਦੇ ਪਹਿਲਾਂ ਪਤਾ ਲੱਗਿਆ ਜੀ ਅੱਧਾ ਘੰਟਾ ਪਹਿਲਾਂ ਵੀ ਗੋਲੀ ਚੱਲ ਕੇ ਹਟੀ, ਫੇਰ ਘੰਟੇ ਬਾਅਦ ਨੌਜਵਾਨ ਦੁਬਾਰਾ ਗੋਲੀ ਚਲਾਉਣ ਲਈ ਆਏ ਇੱਥੇ।
ਪਹਿਲਾਂ ਉਹ ਗੋਲੀ ਚੱਲੀ ਨਹੀਂ ਜੀ, ਉਹ
ਨਹੀਂ ਨਹੀਂ ਨਹੀਂ, ਅੱਧਾ ਘੰਟਾ ਪਹਿਲਾਂ ਚੱਲੀ ਤੇ
ਨਹੀਂ, ਕਹਿੰਦੇ 4:30 ਵਜੇ ਦੇ ਕਰੀਬ ਆਏ ਸੀ, ਉਸ ਤੋਂ ਪਹਿਲਾਂ ਵੀ ਆਏ ਸੀਗੇ,
ਕੋਸ਼ਿਸ਼ ਕੀਤੀ।
ਹੈ
ਪਹਿਲੇ ਦੋ ਵਾਰ ਆ ਚੁੱਕੇ ਆ।
ਪਹਿਲਾਂ ਆਏ ਨੇ, ਉਹ ਚੱਲਿਆ
ਅੱਜ ਹੀ ਦੋ ਟਾਈਮ ਆਏ ਨੇ।
ਹਾਂਜੀ।
ਹਾਂਜੀ।
ਤੇ ਜਦੋਂ ਪਹਿਲਾਂ ਉਹਨਾਂ ਤੇ ਫਾਇਰਿੰਗ ਹੋਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਕੋਈ ਮੈਸੇਜ ਨਹੀਂ ਲਾਇਆ ਪੁਲਿਸ ਨੂੰ?
ਉਹ ਡਰ ਗਏ ਜੀ, ਕਹਿੰਦੇ ਡਰ ਇੰਨਾ ਸੀ, ਕਹਿੰਦੇ
ਫਿਰ ਯਾਰ ਡਰ ਕੇ ਰੱਖਾਂਗੇ ਤਾਂ ਫਿਰ ਅਗਲੇ ਜਿਹੜੇ ਮਾਰਨ ਵਾਲੇ ਤਾਂ ਮਾਰਨਗੇ ਨਾ, ਡਰਨਾ ਕਿਉਂ ਆ ਜਾਂ ਪਤਾ ਹੀ ਗੋਲੀਆਂ ਯਾਰ।
ਪਰ ਸਰ ਸ਼ਰੇਆਮ।
ਆਪਾਂ ਚੱਲਦੇ ਆ ਉੱਥੇ, ਆਓ, ਬਾਕੀ ਗੱਲ ਉੱਥੇ ਹਸਪੀਟਲ ਕਰਦੇ ਆ।
ਚੈੱਕ ਕਰਕੇ ਫਿਰ। ਨਹੀਂ ਕੁਛ ਇਦਾਂ ਦਾ ਹਲੇ ਕੁਛ ਨਹੀਂ ਸਰ, ਚੈੱਕ ਕਰਿਆ ਵਗੈਰਾ ਲੈ ਰਹੇ ਕੋਈ ਨਹੀਂ, ਕੁਛ ਨਹੀਂ ਪਤਾ ਨਾ, ਕੁਛ ਵੀ ਨਹੀਂ ਪਤਾ ਇੱਥੇ।
ਹੋਰ ਕੌਣ ਕੌਣ ਸੀਗਾ ਜੀ ਜਦੋਂ ਗੋਲੀ ਵੱਜੀ? ਕੋਈ ਆਈਡੀਆ ਕੋਈ?
ਨਹੀਂ ਨਹੀਂ ਸਰ, ਇਦਾਂ ਦਾ ਕੋਈ ਗੱਲ ਨਹੀਂ, ਕੁਛ ਨਹੀਂ ਪਤਾ ਹਲੇ ਜੀ। ਮਾਲਕ ਨੂੰ ਮੈਨੇਜਰ ਸੱਟ ਲੱਗੀ ਹੈ, ਖਤਰੇ ਤੋਂ ਬਾਹਰ ਇੰਨਾ ਪਤਾ ਲੱਗੇ, ਖਤਰੇ ਤੋਂ ਬਾਹਰ ਹੈ ਜੀ।
ਠੀਕ ਹੈ।
ਸਰ, ਕਿੰਨੇ ਜਣਿਆਂ ਦੇ ਲੱਗੀ ਹੈ ਗੋਲੀ? ਇੱਕ ਉਹਨੇ ਜੀ ਸਰ।
ਬਾਕੀ ਅਸੀਂ ਤਫਤੀਸ਼ ਕਰ ਰਹੇ ਹਾਂ, ਮੌਕੇ ਤੇ ਸਾਡੀਆਂ ਟੀਮਸ ਲੱਗੀਆਂ, ਤੁਹਾਨੂੰ ਅਪਡੇਟ ਦਿੰਦੇ ਹਾਂ ਜੀ।
ਸਰ, ਕਿੰਨੇ ਬੰਦੇ ਆਏ ਸੀਗੇ?
ਜਿਹੜਾ ਇੱਕ ਮੇਨ ਇਹਨਾਂ ਦਾ ਹੈਗਾ ਓਨਰ ਹੈ, ਇੱਕ ਤਾਂ ਉਹਦੇ ਲੱਗੀ ਹੈਗੀ, ਇੱਕ ਉਹਦੇ ਨਾਲ ਸੀ, ਉਹਦੇ ਸ਼ਾਇਦ ਮਾਈਨਰ ਹੈ, ਉਹ ਅਸੀਂ ਚੈੱਕ ਕਰ ਰਹੇ ਹਾਂ, ਹਸਪੀਟਲ ਲੈ ਕੇ ਗਏ ਉਹਨੂੰ।
ਸਰ, ਕਿੰਨੇ ਬੰਦੇ ਆਏ ਸੀ ਇਹ ਫਾਇਰ?
ਇਹਨਾਂ ਦੇ ਅਜੇ ਫਿਲਹਾਲ ਦੱਸਣ ਦੇ ਮੁਤਾਬਕ ਇੱਕ ਜਣਾ ਅੰਦਰ ਆਇਆ ਸੀ, ਇੱਕ ਬਾਹਰ ਸੀਗਾ। ਬਾਕੀ ਅਸੀਂ ਸਾਰੇ ਏਰੀਆ ਦੇ ਸੀਸੀਟੀਵੀ ਕੈਮਰਾ ਖੰਗਾਲ ਰਹੇ ਹਾਂ ਤੇ ਹੋਰ ਵੀ ਸਾਨੂੰ ਲੀਡਸ ਹੈਗੀਆਂ, ਇਹਨੂੰ ਜਲਦੀ ਟਰੇਸ ਕਰ ਰਹੇ ਹਾਂ।
ਸਰ, ਉਹ ਕਹਿ ਰਹੇ ਨੇ ਕਿ ਪਹਿਲਾਂ ਪਹਿਲਾਂ ਆਏ ਆ, ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਔਰ ਉਹ
ਬੰਦੇ ਕੌਣ ਸੀ ਕੋਈ?
ਇਹਨਾਂ ਨੇ ਇੱਥੇ ਜਿਹੜਾ ਇਹਨਾਂ ਦਾ ਮੁਲਾਜ਼ਮ ਹੈ ਮੁੰਡਾ ਇੱਥੇ, ਉਹਨੇ ਦੱਸਿਆ ਵੀ ਅੱਧਾ ਪੌਣਾ ਘੰਟਾ ਪਹਿਲਾਂ ਵੀ ਆਏ ਸੀਗੇ, ਪਰ ਇਹਨਾਂ ਨੇ ਪੁਲਿਸ ਨੂੰ ਕੋਈ ਉਸ ਟਾਈਮ ਤੇ ਇੰਟੀਮੇਸ਼ਨ ਨਹੀਂ ਦਿੱਤੀ ਗਈ।
ਮਿਸਫਾਇਰ ਹੋ ਗਿਆ, ਤਾਂ ਉਸ ਤੋਂ ਬਾਅਦ then ਦੁਬਾਰਾ ਤੇ।
ਜਦੋਂ ਬਾਅਦ ਚ ਇੰਸੀਡੈਂਟ ਹੋਇਆ, ਫਿਰ ਇਹਨਾਂ ਨੇ ਇਤਲਾਹ ਦਿੱਤੀ ਹੈ ਵੀ ਇੰਸੀਡੈਂਟ ਹੋਇਆ। ਉਹਨੂੰ ਹੁਣ ਅਸੀਂ ਸਾਰੀ ਗੱਲ ਨੂੰ ਵੈਰੀਫਾਈ ਕਰ ਰਹੇ ਹਾਂ। ਇਲਾਕੇ ਦੇ ਸੀਸੀਟੀਵੀ ਕੈਮਰਾ ਖੰਗਾਲੇ ਜਾ ਰਹੇ ਆ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਜਲਦ।
ਕਿੰਨੇ ਬੰਦੇ ਇੰਜਰਡ ਹੋਏ ਨੇ ਸਰ?
ਇੱਕ ਜਾਣੇ ਦੇ ਲੱਗੀ ਹੈਗੀ ਹੈ, ਜਿਹੜਾ ਦੂਜਾ ਉਹਦੇ ਵੀ ਮਾਈਨਰ ਦੱਸ ਰਿਹਾ, ਉਹਨੂੰ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ ਸਾਰੀ।
ਸਰ, ਅੱਧਾ ਘੰਟਾ ਪਹਿਲਾਂ ਵੀ ਫਾਇਰ ਕੀਤਾ ਸੀ ਇਹਨਾਂ ਨੇ?
ਪਹਿਲਾਂ ਫਾਇਰ ਨਹੀਂ ਹੋਇਆਗਾ, ਪਹਿਲਾਂ ਜੋ ਇਹ ਦੱਸ ਰਿਹਾ ਵੀ ਮਿਸ ਫਾਇਰ ਹੋਇਆ ਸੀਗਾ, ਪਰ ਹੁਣ ਉਹ ਸਾਰੀ ਗੱਲ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
ਹਾਂ।
ਜਿਹੜਾ ਬੰਦਾ ਨਾਲ ਹਸਪੀਟਲ ਗਿਆ ਸੀ, ਉਹਨੂੰ ਵੀ ਪੁੱਛਗਿੱਛ ਕਰਕੇ ਸਾਰੀ ਗੱਲ ਕਲੀਅਰ ਕਰ ਰਹੇ ਹਾਂ।
ਸਰ, ਕੋਈ ਪੁਰਾਣੀ ਰੰਜਿਸ਼ ਜਾਂ ਕੋਈ ਲੜਾਈ ਝਗੜਾ ਇਹਨਾਂ ਦਾ ਪਹਿਲਾਂ ਕੋਈ?
ਫਿਲਹਾਲ ਅਜੇ ਬੜੀ ਮੁੱਢਲੀ ਸਟੇਜ ਤੇ ਇਨਵੈਸਟੀਗੇਸ਼ਨ ਹੈ, ਅਜੇ ਕਲੀਅਰ ਕਰਨ ਦਿਓ ਸਾਰੀ ਗੱਲ।
ਠੀਕ ਠੀਕ।
Thank you.